ਮੈਂ ਇੱਥੇ ਕੋਈ ਪਹਿਲੀ ਵਾਰ ਨਹੀਂ ਆਇਆ ਸ਼ਾਇਦ ਮੈਨੂੰ ਵੀ ਨਹੀਂ ਯਾਦ ਕਿ ਮੈਂ ਇੱਥੇ ਕਿੰਨੀ ਵਾਰ ਆਇਆ ਕਿਉਂਕਿ ਜਿਸ ਯੋਧੇ ਨੂੰ ਇੱਥੇ ਯਾਦ ਕਰਨ ਆਉਨੇ ਆ ਉਹਦੀ ਕੁਰਬਾਨੀ ਦਾ ਕੋਈ ਮੁੱਲ ਹੀ ਨਹੀਂ ਪਾਇਆ ਜਾ ਸਕਦਾ ਦੁਨੀਆ ਦੀ ਕਿਸੇ ਕਰੰਸੀ 'ਚ ਦੁਨੀਆ ਦੀ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ 23 ਸਾਲ ਦੀ ਉਮਰ ਤੇ ਅੰਗਰੇਜ਼ਾਂ ਨਾਲ ਟੱਕਰ ਐਡਾ ਵੱਡਾ ਉਹਨਾਂ ਦਾ ਅੰਪਾਇਰ ਕਿ ਜਿੱਥੇ ਸੂਰਜ ਨਹੀਂ ਛਿਪਦਾ ਸੀ ਉਹਨਾਂ ਦੇ ਰਾਜ ਚ ਉੱਥੇ 18 19 20 21 22 23 ਸਾਲ ਦੇ ਜਵਾਨ ਉਹਨਾਂ ਨੇ ਟੱਕਰ ਲਈ ਖੜੇ ਸੀ ਲੋਕ ਮਜ਼ਾਕ ਕਰਦੇ ਸੀ ਤੁਸੀਂ ਕਿੱਥੋਂ ਅੰਗਰੇਜ਼ਾਂ ਨੂੰ ਭਜਾ ਦੋਗੇ ਉਹ ਕਹਿੰਦੇ ਭਜਾ ਦਾਂਗੇ ਮੁਲਕ ਆਪਣਾ ਉਹਨਾਂ ਕੋਲ ਤਰਕ ਸੀ ਉਹਨਾਂ ਕੋਲ ਜਜ਼ਬਾ ਸੀ ਉਹਨਾਂ ਕੋਲ ਇਰਾਦਾ ਸੀ ਤਾਂ ਕਾਮਯਾਬ ਹੋ ਗਏ ਆਦਮੀ ਬੜਾ ਸਾਲੋਂ ਸੇ ਨਹੀਂ आदमी बड़ा सालों से नहीं आदमी बड़ा ख्यालों से होता है ख्याल बहुत उन्होंने उन्हें तो उम्र उम्रेई साल ही साली सी, पर ख्याल च बहुत सी आज याद ताइ अद करते आज मेले लगते ने ताही अज नतमस्तक होने हैं ਉਹ 23 ਸਾਲ ਦੀ ਸੀ ਭਗਤ ਸਿੰਘ ਜੀ ਅੱਜ ਤੋਂ 500 ਸਾਲ ਬਾਅਦ ਵੀ ਅੱਜ ਤੋਂ 1000 ਸਾਲ ਬਾਅਦ ਵੀ ਆਪਾਂ ਨਹੀਂ ਹੋਵਾਂਗੇ ਆਪਣੀਆਂ ਬਹੁਤ ਸਾਰੀਆਂ ਅਗਲੀਆਂ ਪੀੜ੍hiyan ਵੀ ਨਹੀਂ ਹੋਣਗੀਆਂ ਪਰ ਭਗਤ ਸਿੰਘ ਰਾਜਗੁਰੂ ਸੁਖਦੇਵ ਹੋਰੀ 22-23 ਸਾਲ ਦੀ ਰਹਿਣਗੇ ਉਹ 23 ਸਾਲ ਦੀ ਰਹਿਣਗੇ ਬਸ ਉਹਨਾਂ ਦੀ ਯਾਦ ਨੂੰ ਉਹਨਾਂ ਦੇ ਵਿਰਸੇ ਨੂੰ ਸੰਭਾਲਣਾ ਸਾਡਾ ਕੰਮ ਹੈ ਸਾਡਾ ਫਰਜ ਹੈ ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ ਕੌਮਾਂ ਖਤਮ ਹੋ ਜਾਂਦੀਆਂ ਸੀਦੇ ਆਜ਼ਮ ਪਗਸ ਸਿੰਘ ਹੋਰਾਂ ਦੇ ਪਿੰਡ ਜੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਐਸੀਆਂ ਸ਼ਾਨਦਾਰ ਅਜਾਇਬ ਘਰ ਕੰਪਲੈਕਸ ਵਿਰਾਸਤੀ ਸਟਰੀਟਾਂ ਬਣਾਈਏ ਕਿਆ ਜਾਣਦੇ ਹੋ ਲੋਕ ਇੱਥੇ ਖੜ ਕੇ ਜਾਣ ਤੇ ਦੇਖ ਕੇ ਜਾਣ ਕਿ ਦੇਸ਼ ਦੀ ਆਜ਼ਾਦੀ ਦੀ ਜਿਹੜੀ ਚਿੰਗ ਸੀ ਉਹ ਇੱਥੋਂ ਪੜਕੀ ਸੀ ਐਸ ਪਿੰਡ ਦੇ ਬੱਚੇ ਨੇ ਦੇਸ਼ ਦੀ ਜੱਤੀ ਦੀ ਚਿੰਗ ਫੜਕਾਈ ਸੀ ਭਗਤ ਸਿੰਘ ਜੀ ਨੇ ਲਿਖਿਆ इस कदर वाकिफ हो गई है मेरी कलम मेरे किरदार से वाकिफ हो गई है जानू हो गई है इस कदर एनी ज्यादा इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है ਇੰਨੇ ਜ਼ਿਆਦਾ ਦੇਸ਼ ਪ੍ਰੇਮ ਚ ਦੇਸ਼ ਭਗਤੀ ਚ ਲੀਨ ਹੋ ਗਏ ਸੀ ਉਹ ਇਹ ਲੀਨ ਹੋਏ ਬਿਨਾ ਇਹ ਦੇਸ਼ ਦੇ ਪਿਆਰ ਦੇ ਵਿੱਚ ਸਮੋਏ ਬਿਨਾ ਇਹ ਕੰਮ ਨਹੀਂ ਹੋ ਸਕਦਾ ਜੀ ਇੱਕ ਘਰ ਦੇ ਕੀ ਕਰਨਗੇ ਬਾਅਦ ਚ ਕਰਦਿਆਂ ਦਾ ਕੀ ਹੋਊਗਾ ਬੱਚੇ ਕੀ ਕਰਨਗੇ ਚਾਚੇ ਤਾਏ ਕੀ ਕਹਿਣਗੇ ਚਾਚੀਆਂ ਤਾਈਆਂ ਇਹ ਸੋਚ ਕੇ ਨਹੀਂ ਕੰਮ ਹੋ ਸਕਦੇ ਜੀ ਅੱਪਾਂ ਵੀ ਚਾਹੁੰਦੇ ਆ ਦੁਬਾਰਾ ਭਗਤ ਸਿੰਘ ਵਰਗੇ ਯੋਧੇ ਪੈਦਾ ਹੋਣ ਪਰ ਅੱਪਾਂ ਚਾਹੁੰਦੇ ਆ ਸਾਡੇ ਨਾਲ ਹੋਣ ਗਵਾਂਡੀਆਂ ਦੇ ਹੋਵਾਂ ਅੱਪਾਂ ਸਿਰਫ ਤਮਾਸ਼ਾ ਦੇਖੀਏ ਬਸ ਸ਼ਹੀਦੀ ਆਜ਼ਮ ਭਗਤ ਸਿੰਘ ਨੂੰ ਜਿੰਨੇ ਉਹਨਾਂ ਬਾਰੇ ਬੋਲੀ ਜਾਓਗੇ ਉਹਨਾਂ ਹੀ ਉਹਨਾਂ ਬਾਰੇ ਗਿਆਨ ਖੁੱਲਦਾ ਜਾਊਗਾ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਪੰਜਾਬ ਦੇ ਵਿੱਚ ਵਿਚਰਦਾ ਸੀ ਤਾਂ ਮੈਂ ਜਦੋਂ ਕੋਈ ਨਵੀਂ ਗੱਡੀ ਲੈ ਲੈਂਦਾ ਸੀ 6-7 ਗੱਡੀਆਂ ਬਦਲੀਆਂ ਹੋਣੀਆਂ ਕਲਾਕਾਰ ਜੀਵਨ ਦੌਰਾਨ। ਤਾਂ ਸ਼ੋਰੂਮ ਚੋਂ ਗੱਡੀ ਜਦੋਂ ਨਿਕਲਦੀ ਸੀ ਚਾਹ ਸ਼ਾਮ ਦੇ 4 ਵਜੇ ਚਾਹ ਦੁਪਹਿਰ ਦੇ 12 ਵਜੇ ਚਾਹ ਸ਼ਾਮ ਦੇ 6 ਵਜੇ ਗੱਡੀ ਨਿਕਲਦੀ ਸੀ ਸਿੱਧੀ ਖਟਕੜ ਕਲਾਂ ਲੈ ਕੇ ਆਉਂਦਾ ਸੀ। ਘਰ ਕੋਲੇ ਜਾ ਕੇ ਗੱਡੀ ਖੜਾ ਕੇ ਮੱਥਾ ਟੇਕਦਾ ਸੀ ਤੁਹਾਡੇ ਕਰਕੇ ਕੋਠੀਆਂ ਕਾਰਾਂ ਵਾਲੇ ਹੋ ਗਏ ਜੀ ਨਹੀਂ ਤਾਂ ਅੰਗਰੇਜ਼ਾਂ ਦੇ ਗੁਲਾਮ ਹੁੰਦੇ ਉਹਨੂੰ ਥੋਡੀਆਂ ਨੇ ਜਦੋਂ ਮੈਂ ਐਮਪੀ ਬਣਿਆ ਪਹਿਲੀ ਵਾਰ 2014 ਚ ਸੰਗਰੂਰ ਤੋਂ ਆਮ ਤੌਰ ਤੇ ਜਦੋਂ ਐਮਪੀ ਦਾ ਸਰਟੀਫਿਕੇਟ ਮਿਲਦਾ ਆਮ ਤੌਰ ਤੇ ਜਿਹੜੇ ਲੀਡਰ ਨੇ ਜਾਂ ਜੇਤੂ ਜਿਹੜੇ ਉਮੀਦਵਾਰ ਹੁੰਦੇ ਨੇ ਓਹ ਸਰਟੀਫਿਕੇਟ ਲੈ ਕੇ ਆਪਣੇ ਪ੍ਰਧਾਨ ਕੋਲੇ ਜਾਂਦੇ ਨੇ ਉਹਨੂੰ ਸਰਟੀਫਿਕੇਟ ਫੜਾਉਂਦੇ ਨੇ ਪ੍ਰਧਾਨ ਜੀ ਆ ਸੀਟ ਤੋਂ ਜਿੱਤ ਕੇ ਤੁਹਾਡੀ ਝੋਲੀ ਪਾਤੀ ਮੈਂ ਤੇ ਮੈਂ ਸਰਟੀਫਿਕੇਟ ਲੈ ਕੇ ਸਿੱਧਾ ਖਟਕੜਕਲਾ ਆਇਆ ਸੀ ਔਰ ਸ਼ੀਦਿਆਜ਼ਮ ਭਗਤ ਸਿੰਘ ਦੇ ਪੈਰਾਂ ਦੇ ਵਿੱਚ ਮੈਂ ਸਰਟੀਫਿਕੇਟ ਰੱਖਤਾ ਸੀ ਮੈਂ ਕਿਹਾ ਭਗਤ ਸਿੰਘ ਜੀ ਤੁਹ ਠੁੱਡਾ ਨਹੀਂ ਮਾਰਦੇ ਹੈ ਜੀ ਐਮਪੀ ਸ਼ਿਪ ਨੂੰ ਕੋਈ ਜ਼ੀਰੋ ਵੈਲਿਊ ਹੈ ਤੁਹਾਡੀ ਕੁਰਬਾਨੀ ਦੇ ਮੁਕਾਬਲੇ ਐਮਪੀ ਸ਼ਿਪ ਪਰ ਲੋਕਤੰਤ੍ਰਿਕ ਤਰੀਕੇ ਨਾਲ ਜਿੱਤ ਕੇ ਤੁਹਾਡੇ ਕੋਲ ਇਹ ਅਸ਼ੀਰਵਾਦ ਲੈਣ ਆਇਆ ਕਿ ਜਿਹੜੀ ਪਾਰਲੀਮੈਂਟ 'ਚ ਤੁਸੀਂ ਕੰਨ ਖੋਲਣ ਵਾਸਤੇ ਬੋਲੀਆਂ ਸਰਕਾਰਾਂ ਦੇ ਕੰਨ ਖੋਲਣ ਵਾਸਤੇ ਖੜਕਾ ਕਰਨ ਵਾਲੇ ਬੰਬ ੁੱਟੇ ਸੀ ਉੱਥੇ ਨੇ ਜ਼ੁਬਾਨ ਨਾਲ ਉਹਨਾਂ ਦੇ ਕੰਨ ਖੋਲੂਗਾ ਬਸ ਮੇਰੇ ਤੇ ਸ਼ੀਰਵਾ ਰੱਖੋ ਉਸ ਤੋਂ ਬਾਅਦ ਪੀਲੇ ਪੱਗ ਬਨ ਕੇ ਮੈਂ ਅਗਲੇ ਦਿਨ ਪਾਰਲੀਮੈਂਟ ਗਿਆ ਪਾਰਲੀਮੈਂਟ ਦੇ ਵਿੱਚ ਪੱਗ ਮਸ਼ਹੂਰ ਹੋ ਗਈ ਪੀਲੇ ਰੰਗ ਦੀ ਬਸੰਤੀ ਰੰਗ ਦੀ ਕਹਿ ਲਓ ਪੀਲਾ ਕਹਿ ਲਓ ਤੇ ਉੱਥੇ ਫਿਰ ਮੈਂ ਬੋਲਣ ਲੱਗ ਗਿਆ ਆਸ਼ੀਰਵਾਦ ਭਗਤ ਸਿੰਘ ਦਾ ਸੀ ਬਾਲ ਉਧਰੋਂ ਆਉਂਦਾ ਸੀ ਜ਼ੁਬਾਨ ਮੇਰੀ ਸੀ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਫਿਰ ਕਿ 2014 ਤੋਂ ਲੈ ਕੇ 2022 ਤੱਕ ਦੋ ਵਾਰੀ ਮੈਂ ਐਮਪੀ ਬਣਿਆ ਤੇ ਫਿਰ ਉੱਥੇ ਮੈਂ ਕਿਸੇ ਹੋਰ ਨੂੰ ਬੋਲਣ ਨਹੀਂ ਦਿੱਤਾ ਫਿਰ ਪੰਜਾਬ ਦੇ ਹੱਕਾਂ ਦੀ ਆਵਾਜ਼ ਠਾਈ ਪੰਜਾਬ ਦੇ ਲੋਕਾਂ ਦੀ ਆਵਾਜ਼ ਠਾਈ ਪਹਿਲੀ ਵਾਰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਿਕਦੇਵ ਕਰਤਾਰ ਸਿੰਘ ਸਰਾਭਾ ਲਾਲਾ ਲਾਜਪਤਰਾਏ ਜੀ ਬਹੁਤ ਸਾਰੇ ਸ਼ਹੀਦਾਂ ਦੇ ਸ਼ਹੀਦ ਦੀ ਦਿਵਸਾਂ ਤੇ ਪਹਿਲੀ ਵਾਰ ਉੱਥੇ ਸ਼ਰਧਾਂਜਲੀयां ਦਵਾਈਆਂ ਉਹ ਤਾਂ ਜਨਾਬ ਮੰਨਦੇ ਨਹੀਂ ਆਪਾਂ ਨੂੰ ਉਹ ਤਾਂ ਸਮਾਜਿਕ ਕਾਰਕੁਨ ਕਹਿੰਦੇ ਨੇ ਸਮਾਜਿਕ ਕਾਰਜਕਰਤਾ ਸੋ ਇਸ ਕਰਕੇ ਮੈਂ ਉੱਥੇ ਜਾ ਕੇ ਜਦ ਬੋਲਿਆ ਲੋਕਾਂ ਨੇ ਬਹੁਤ ਪਸੰਦ ਕੀਤਾ ਅੱਜ ਇਹ ਜਿਹੜਾ ਵਿਰਾਸਤੀ ਕੰਪਲੈਕਸ ਹੈ 51 ਕਰੋੜ 70 ਲੱਖ ਰੁਪਏ ਦੀ ਲਾਗਤ ਨਾ ਬਣੂਗਾ ਟੋਟਲ 9 ਮਹੀਨਿਆਂ ਦੇ ਵਿੱਚ ਪ੍ਰੋਜੈਕਟ ਪੂਰਾ ਹੋ ਜਾਊਗਾ। ਔਰ ਇਹਦੇ ਵਿੱਚ ਜਿਸ ਤਰ੍ਹਾਂ ਦਿਖਾਇਆ ਵੀਡੀਓ 'ਚ ਹੀਮੈਟਿਕ ਗੇਟ ਹੈ। 700 ਕੁਰਸੀਆਂ ਦਾ ਬਹੁਤ ਸ਼ਾਨਦਾਰ ਐਡੀਟੋਰੀਅਮ ਭਗਤ ਸਿੰਘ ਹੋਰਾਂ ਦੀ ਜਨਮ ਦਿਨ ਵੇਲੇ ਉਹਨਾਂ ਦੇ ਸ਼ਹੀਦੀ ਦਿਵਸ ਤੇ ਜਾਂ ਕਿਸੇ ਹੋਰ ਖਾਸ ਦਿਨ ਤੇ ਇੱਥੇ ਕੋਈ ਦੇਸ਼ ਭਗਤੀ ਨਾਲ ਕੋਈ ਸਬੰਧਤ ਨਾਟਕ ਕੋਈ ਸੈਮੀਨਾਰ ਕਰਾਉਣੇ ਹੋ ਤਾਂ ਇੱਥੇ ਹੋ 700 ਦਾ 700 ਸੀਟਾਂ ਦਾ ਫੁੱਲੀ ਏਸੀ ਜਿਹੜਾ ਇੱਕ ਥੀਏਟਰ ਬਣਾਵਾਂਗੇ ਉਹਦੇ ਵਿੱਚ ਬ੍ਰਾਸਤੀ ਲਾਂਗਾ ਹੋਊਗਾ ਉਹਦੇ ਵਿੱਚ ਸਾਰਾ ਪਗ ਸਿੰਘ ਹੋਰਾਂ ਦੀ ਜੀਵਨ ਦੀ ਕਹਾਣੀ ਕਦੋਂ ਬੰਦੂਕਾਂ ਬੀਜਣ ਦੀ ਗੱਲ ਕੀਤੀ ਕਿਵੇਂ ਕੇਸ ਚੱਲਿਆ ਕਿਵੇਂ ਟਰਾਇਲ ਹੋਇਆ ਕਿਵੇਂ ਭੁਖੜਤਾਲ ਜੇਲ੍ਹ ਚੋਈ ਸਾਰਾ ਕੁਝ ਹਜੇ ਸਾਨੂੰ ਪੜਾਇਆ ਨਹੀਂ ਗਿਆ ਇਸ ਕਰਕੇ ਮੇਰੇ ਦਿਲ ਚ ਸੀਗਾ ਕਿ ਇਹ ਦੱਸਿਆ ਜਾਵੇ ਲੋਕਾਂ ਨੂੰ ਕਿਉਂਕਿ ਇਹ ਸੜਕ ਤੋਂ ਦੀ ਬਹੁਤ ਲੋਕ ਲੰਘਦੇ ਆ ਨਾਨ ਪੰਜਾਬੀ ਵੀ ਲੰਘਦੇ ਆ ਜਿਹੜੇ ਚੰਡੀਗੜ੍ਹ 에어ਪੋਰਟ ਤੇ ਉਤਰਦੇ ਆ ਇੱਥੋਂ ਦੀ ਲੰਘਦੇ ਆ ਜਾਂ ਦਰਬਾਰ ਸਾਹਿਬ ਨੂੰ ਜਾਂਦੇ ਆ ਦਰਸ਼ਨ ਕਰਨ ਜਾਂਦੇ ਆ ਦੁਰਗਾਣਾ ਮੰਦਿਰ ਜਾਂਦੇ ਆ ਬਾਗਾ ਬਾਰਡਰ ਦੇਖ ਜਾਂਦੇ ਆ ਉਹ ਰਸਤੇ ਚ ਇੱਕ ਇੱਥੇ ਉਹਨਾਂ ਦਾ ਜੇ ਮੁਕਾਮ ਹੋ ਜੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹ ਵੀ ਦੱਸ ਦੇਣਗੇ ਕਿ ਆਜ਼ਾਦੀ ਕੋਈ ਰਿਓੜੀਆਂ ਬੱਟੇ ਨਹੀਂ ਮਿਲੀ ਇਹ ਆਜ਼ਾਦੀ ਕਿਸੇ ਨੇ ਸਾਨੂੰ ਭੀਖ 'ਚ ਨਹੀਂ ਦਿੱਤੀ ਇਹ ਆਜ਼ਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੋਤਾਂ ਨੂੰ ਫਾਂਸੀ ਚੜਾ ਕੇ ਫੇਰ ਆਜ਼ਾਦੀ ਲਈ ਹੈ ਇਹ ਸਾਨੂੰ ਆਜ਼ਾਦੀ ਦੇ ਸਰਟੀਫਿਕੇਟ ਦੇਣ ਲੱਗੇ ਇਹ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਦੇਣ ਲੱਗ ਗਏ ਇਹਨਾਂ ਦਾ ਮਰਿਆ ਕੋਈ ਭਗਤ ਸਿੰਘ ਨੂੰ ਹਮੇਸ਼ਾ ਇਹੀ ਰਹਿੰਦਾ ਸੀ ਉਹਨਾਂ ਨੂੰ ਕਦੇ ਵੀ ਚਿੰਤਾ ਨਹੀਂ ਸੀ ਕਿ ਦੇਸ਼ ਯਾਦ ਨਹੀਂ ਹੋਣਾ ਕਹਿੰਦੇ ਯਾਦੀ ਤਾਂ ਹਣੀ ਆਉਣੀ ਆ ਚਿੰਤਾ ਬਸ ਇਸ ਗੱਲ ਦੀ ਸੀ ਯਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ ਸਹੀ ਡਰ ਸੀ ਬਹੁਤ ਚਿੰਤਾ ਬਹੁਤ ਸਹੀ ਸੀ ਕਿਹੜੇ ਹੱਥਾਂ ਚ ਚਲਾ ਗਿਆ ਜੀ ਉਸ ਤੋਂ ਬਾਅਦ ਆ ਖੜੇ ਉੱਥੇ ਹੀ ਕੋਈ 60 ਸਾਲ ਰਾਜ ਕਰ ਗਿਆ ਕਿਸੇ ਦਾ 15 ਚੱਲ ਗਿਆ ਆ ਖੜੇ ਉੱਥੇ ਹੀ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਸੀਂ ਸੀਵਰੇ ਦੇ ਟੱਕਣ ਨਹੀਂ ਪੂਰੇ ਕਰ ਰਹੇ ਅਜੇ ਸਾਡੇ ਟੋਬੇ ਛੱਪੜ ਨਹੀਂ ਠੀਕ ਹੋ ਰਹੇ ਅਜੇ ਤਾਂ ਉੱਥੇ ਪਸਾ ਕੇ ਰੱਖਤੇ ਉਹਨਾਂ ਨੇ 15 ਅਗਸਤ ਨੂੰ ਮਨਾ ਰਹੇ ਹਾਂ ਅਜ਼ਾਦੀ ਅਜ਼ਾਦੀ ਹਜੇ ਆਮ ਲੋਕਾਂ ਦੇ ਘਰਾਂ 'ਚ ਨਹੀਂ ਪਹੁੰਚੀ ਅਸੀਂ ਉਸੇ ਮਿਸ਼ਨ ਤੇ ਲੱਗੇ ਹੋਏ ਹਾਂ ਕਿ ਸਿਆਹ ਤੇਰੀ ਸੁਪਨਿਆਂ ਦੀ ਆਜ਼ਾਦੀ ਆਮ ਲੋਕਾਂ ਤੱਕ ਉਦੋਂ ਪਹੁੰਚੂਗੀ ਜਿੱਦੈ ਕਚੈਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗੇ ਲੋਕਾਂ ਦੇ ਜਿੱਦੈ ਥਾਣਿਆਂ ਦੇ ਵਿੱਚ ਬਿਨਾਂ ਸਪਾਰਸ਼ ਤੋਂ ਕੰਮ ਹੋਣ ਲੱਗੇ ਲੋਕਾਂ ਦੇ ਜਿੱਦੈ ਸਰਕਾਰੀ ਸਕੂਲਾਂ 'ਚ ਪੜ ਕੇ ਸਾਡੇ ਜਵਾਨ ਅਫਸਰ ਬਣਨ ਲੱਗੇ ਆਜ਼ਾਦੀ ਉਦੋਂ ਪਹੁੰਚੂਗੀ ਆਪਣੇ ਕੋਲੇ ਐਸੇ ਤੇ ਲੱਗੇ ਹੋਏ ਹਾਂ ਅਸੀਂ ऐसे ਤੇ ਲੱਗੇ ਹੋਏ ਭਗਤ ਸਿੰਘ ਹੋਰਾਂ ਨੂੰ ਆਤਮਾ ਨੂੰ ਤੜਪਾਹਟ ਹੁੰਦੀ ਹੋਣੀ ਜਦੋਂ ਦੇਖਦੇ ਹੋਣੇ ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਚਿੱਟਾ ਵੇਚਣ ਲੱਗ ਜਾਓ ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਪੈਸੇ ਖਾਣ ਲੱਗ ਜਾਓ ਆਜ਼ਾਦੀ ਇਸ ਕਰਕੇ ਅਸੀਂ ਫਾਂਸੀ ਦੇ ਰਸੇ 'ਚੋਂ ਕੇ ਲੈ ਕੇ ਦਿੱਤੀ ਵੀ ਸੜਕਾਂ 'ਚੋਂ ਪੈਸੇ ਖਾਜੋ ਵੱਡਾ ਬੰਦਾ ਛੋਟੇ ਬੰਦੇ ਦੇ ਹੱਕ ਖਾਜੇ ਇਹ ਯਾਦ ਦੀ ਵੈਸੇ ਕੰਪਾਸ ਤੇ ਥੋੜੀ ਲੈ ਕੇ ਦਿੱਤੀ ਸੋ ਵੀਰੋ ਲੱਗੇ ਹੋਇਆ ਉਹਨਾਂ ਦੇ ਮਿਸ਼ਨ ਤੇ ਲੱਗੇ ਹੋਇਆ ਬਲ ਬਖਸ਼ਣ ਸੰਨ ਉਹ ਤਾਂ ਬਾਲੇ ਵੱਡੇ ਬੰਦੇ ਸੀ ਅਸੀਂ ਤਾਂ ਉਹਨਾਂ ਦੇ ਪੈਰ ਦੀ ਧੂੜ ਦਾ ਤਣਕੇ ਦੇ ਬਰਾਬਰ ਵੀ ਨਹੀਂ ਹੈਗੇ ਪਰ ਕੋਸ਼ਿਸ਼ ਤਾਂ ਕਰ ਸਕਦੇ ਆ ਜਿਸ ਵੇਲੇ ਕਿਤਾਬ ਪੜ੍ਹ ਰਹੇ ਸੀ ਜਿਸ ਦਿਨ ਫਾਂਸੀ ਸੀ ਕਿਤਾਬ ਦਾ ਵਰਕਾ ਇਦਾਂ 모ੜ ਕੇ ਗਏ ਸੀ ਕਹਿੰਦਾ ਜਿਹੜਾ ਅਗਲਾ ਪੜ੍ਹੂਗਾ ਇੱਥੋਂ ਸ਼ੁਰੂ ਕਰੂਗਾ ਉਹ ਕਰ ਗਿਆ ਆਪਣਾ ਕੰਮ ਹੁਣ ਫਰਜ਼ ਆਪਣਾ ਹੈ ਕਈ ਵਾਰੀ ਬੜਾ ਦੁੱਖ ਹੁੰਦਾ ਨੌਜਵਾਨ ਮੁੰਡੇ ਬੋਲਟ ਮੋਟਰਸਾਈਕਲ ਦੇ ਨੰਬਰ ਪਲੇਟ ਤੇ ਜਾਂ ਕਾਰ ਦੇ ਪਿਛਲੇ ਸ਼ੀਸ਼ੇ ਤੇ ਭਗਤ ਸਿੰਘ ਦੀ ਮੁੱਛਾਂ ਤੇ ਹੱਥ ਰੱਖੇ ਵਾਲੀ ਫੋਟੋ ਲਾ ਕੇ ਥੱਲੇ ਲਿਖਿਆ ਹੁੰਦਾ ਲੱਗਦਾ ਮੈਨੂੰ ਫੇਰ ਆਉਣਾ ਪਊ ਮੈਂ ਕਿਹਾ ਤੁਸੀਂ ਨਾ ਕੁਝ ਕਰ ਲਿਓ ਉਸੇ ਨੂੰ ਡੀਕੀ ਜਾਏ ਉਹ ਉਹ ਤਾਂ ਕਰ ਗਏ ਆਪਣਾ ਕੰਮ ਭਰਾਵੋ ਆਪਾਂ ਆਪਣਾ ਫਰਜ਼ ਨਿਭਾਈਏ ਹੁਣ ਉਹਦਿਆਂ ਪੈੜਾ ਤੇ ਚੱਲ ਪਈਏ ਕੁਝ ਨਹੀਂ ਕਰਨਾ ਉਹ ਤਾਂ ਲੁਕ ਛਿਪ ਕੇ ਕ੍ਰਾਂਤੀ ਲਿਆਤੀ ਉਹਨਾਂ ਨੇ ਭੇਸ ਬਦਲ ਕੇ ਕੰਮ ਕਰਨਾ ਪੈਂਦਾ ਸੀ ਐ ਸਿੱਧੇ ਥੋੜੀ ਉਸ ਸਟੇਜਾਂ ਤੇ ਬੋਲ ਸਕਦੇ ਸੀ ਅੱਜ ਤਾਂ ਅੱਜ ਵਾਲੀ ਜਿਹੜੀ ਆਜ਼ਾਦੀ ਐ ਉਦੇ ਵਾਸਤੇ ਪੇਸ ਬਦਲਣ ਦੀ ਲੋੜ ਨਹੀਂ ਪਿਸਤੌਲ ਚਲਾਉਣ ਦੀ ਲੋੜ ਨਹੀਂ ਗੋਲੀ ਚਲਾਉਣ ਦੀ ਲੋੜ ਨਹੀਂ ਬੰਬ ਸੁੱਟਣ ਦੀ ਲੋੜ ਨਹੀਂ ਇੱਕ ਪੋਲਿੰਗ ਬੂਥ ਤੇ ਜਾ ਕੇ ਪਰਦੇ ਦੇ ਵਿੱਚ ਜਿਹੜਾ ਵੋਟਾਂ ਦਾ ਅਧਿਕਾਰ ਸਾਨੂੰ ਉਹ ਲੈ ਕੇ ਦੇ ਕੇ ਗਏ ਨੇ ਆਪਦਾ ਖੂਨ ਦੇ ਕੇ ਉਹਨੂੰ ਵਰਤਣਾ ਹੈ ਸਹੀ ਵਰਤਣਾ ਹੈ ਮੈਨੇ ਕਿੰਦਾ ਸਾਨੂੰ ਪਾਓ ਚੰਗਿਆਂ ਬੰਦਿਆਂ ਨੂੰ ਪਾਓ ਜਿਹੜੇ ਤੁਹਾਨੂੰ ਲੱਗਦਾ ਚੰਗੇ ਨੇ ਫੇਰ ਫੇਰ ਅਸਲੀ ਆਜ਼ਾਦੀ ਫੇਰ ਭਗਤ ਸਿੰਘ ਹੋਰਾਂ ਦੀ ਆਤਮਾ ਨੂੰ ਸ਼ਾਂਤੀ ਮਿਲੂ ਸ਼ੁਕਰ ਹੈ ਕੁਝ ਹੋਣ ਲੱਗਿਆ ਚੱਲ ਥੋੜਾ ਜਿਹਾ ਲੇਟ ਹੀ ਹੋਣ ਲੱਗਿਆ ਹੋਣ ਤਾਂ ਲੱਗਿਆ ਨਹੀਂ ਤਾਂ ਉੱਥੇ 15 ਅਗਸਤ ਨੂੰ ਭਾਸ਼ਣ ਹੋ ਜਾਂਦਾ ਜੀ ਪ੍ਰਧਾਨ ਮੰਤਰੀ ਸਾਹਿਬ ਜੋ ਵੀ ਹੁੰਦੇ ਨੇ ਉਸ ਵੇਲੇ ਉਸ 15 ਅਗਸਤ ਨੂੰ ਭਾਸ਼ਣ ਦਿੰਦੇ ਆ ਜੀ ਮੈਂ ਜਾਂਦੀ ਸੁਰਤ ਸੰਭਾਲੀਏ ਭਾਸ਼ਣ ਨਹੀਂ ਸੁਣੀ ਜਾਂ ਨਾ ਅੱਤਵਾਦ ਤੇ ਚਿੰਤਾ ਪ੍ਰਗਟ। ਉਹੀ ਲਿਖਾ ਲਖਾਇਆ ਰਟਿਆ ਰਟਾਇਆ। ਗਰੀਬੀ ਤੇ ਬਹੁਤ ਜ਼ਿਆਦਾ ਚਿੰਤਾ ਪ੍ਰਗਟ। ਮਹਿੰਗਾਈ ਤੇ ਬਹੁਤ ਹੀ ਜ਼ਿਆਦਾ ਚਿੰਤਾ ਪ੍ਰਗਟ। ਕਹਿੰਦੇ ਵੀ ਸਾਸਿਕਾਲ ਇਹ ਸੀ 15 ਅਗਸਤ। ਉਹ ਮੇਰੇ ਦੇਸ਼ ਦੇ ਵਾਰਸੋ ਹੁਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਭਾਸ਼ਣ ਯਾਦ ਹੋਵੇ ਹੋਣੇ ਜੇ ਸਾਡੀ ਕਿਸਮਤ ਨਹੀਂ ਬਦਲ ਸਕਦੇ ਭਾਸ਼ਣ ਤਾਂ ਬਦਲੋ। ਉਹੀ ਚੱਲੀ ਜਾਂਦਾ ਈ। ਕਿਤਾਬ ਪੜ ਲਿਓ ਇੱਕ ਪਹਿਲੇ ਪ੍ਰਧਾਨ ਮੰਤਰੀ ਤੋਂ ਆਖਰੀ ਪ੍ਰਧਾਨ ਮੰਤਰੀ ਤੱਕ ਦੇ ਭਾਸ਼ਣ ਜੇ ਕਿਸੇ ਵੀ ਪੇਜ ਤੇ ਕੋਈ ਅਲੱਗ ਚੀਜ਼ ਨਜ਼ਰ ਆਈ ਮੈਨੂੰ ਦੱਸੋ ਉਹੀ ਭਾਸ਼ਣ ਨਹੀਂ ਜੀ ਅਫਸਰ ਲਿਖ ਦਿੰਦੇ ਨੇ ਉਹ ਪੜ ਦਿੰਦੇ ਨੇ ਆਪਾਂ 15 ਅਗਸਤ ਨੂੰ ਇੱਕ ਛੁੱਟੀ ਮੰਨ ਲੈਂਦੇ ਆ 23 ਮਾਰਚ ਨੂੰ ਇੱਕ ਛੁੱਟੀ ਮੰਨ ਲੈਂਦੇ ਆ 28 ਸਤੰਬਰ ਨੂੰ ਜਾਗਰੂਕ ਲੋਕ ਇੱਥੇ ਆ ਕੇ ਮੱਥਾ ਟੇਕ ਜਾਂਦੇ ਨੇ ਜਨਮ ਦਿਨ ਆ ਉਹਨਾਂ ਦਾ 28 ਸਤੰਬਰ ਬਾਕੀ ਉਦੋਂ ਬਾਅਦ ਫੇਰ ਉਸੇ ਕੰਮ ਦੀ ਲੱਗ ਜਾਂਦੇ ਨੇ ਮੇਰੇ ਐਨੇ ਤੇਰੇ ਐਨੇ ਲਿਆਵੇ ਕਿੰਨੇ ਐਚਓ ਐਨੇ ਚੰਨੇ ਆ ਮੇਰਾ ਪਲਾਟ ਆ ਮੇਰਾ ਆ ਲੈ ਲੋ ਆ ਖਰੀਦ ਲੋ ਇਹਨੂੰ ਵੇਚ ਦਿਓ ਚੱਕ ਲੋ ਭਗਤ ਸਿੰਘ ਦੇ ਖਾਤੇ 'ਚ ਕਿੰਨੇ ਪੈਸੇ ਸੀਗੇ ਜੀ ਕਦੇ ਕਿਸੇ ਨੇ ਸੋਚਿਆ ਪੈਸਿਆਂ ਨਾਲ ਵੱਡੇ ਹੋ ਜਾਣਗੇ ਲੋਕ ਉਹਨਾਂ ਨੂੰ ਕਦੇ ਯਾਦ ਨਹੀਂ ਰੱਖਦੇ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਹੋਣ ਲੋਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਨੇ ਜਿਨ੍ਹਾਂ ਨੇ ਲੋਕਾਂ ਦੇ ਦਿਲਾਂ 'ਚ ਘਾਤੇ ਖਲਾਏ ਹੋਣ ਖਾਤੇ ਦਿਲਾਂ 'ਚ ਖਲਾਏ ਹੋਏ ਆ ਭਗਤ ਸਿੰਘ ਉਹਨੇ ਹਰ ਸਾਲ ਆਪਾਂ ਭਗਤ ਸਿੰਘ ਚੰਦਰ ਸ਼ੇਖਰ ਯਾਦ ਹੋਰਾਂ ਦੀ ਹਰ ਸਾਲ ਆਪਾਂ ਗੁਰੂ ਸਾਹਿਬ ਹੋਰਾਂ ਦੀ ਫੋਟੋਆਂ ਵਾਲੇ ਕੈਲੰਡਰ ਨਵੇਂ ਲੈ ਆਉਨੇ ਆ ਕਿਉਂ ਲੈ ਆਉਨੇ ਕਿਉਂਕਿ ਉਹਨਾਂ ਨੇ ਦਿਲਾਂ ਚ ਕਾਤੇ ਕਲਾਏ ਹੋਏ ਸਰਵੰਸਾਰੇ ਹੋਏ ਉਹਨਾਂ ਨੇ ਤਾਂ ਲੈ ਕਿਉਂ ਸੁਮੇਤਾ ਜੀ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝ ਰਿਆਂ ਕਿ ਆ ਜਿਹੜਾ ਇਨਕਲਾਬੀ ਜੋਸ਼ ਨੂੰ ਡਿਜੀਟਲ ਢੰਗ ਨਾਲ ਦਿਖਾਇਆ ਜਾ ਰਿਹਾ ਹੈ ਲੇਟੈਸਟ ਢੰਗ ਨਾਲ ਦਿਖਾਇਆ ਜਾ ਰਿਹਾ ਹੈ ਲਾਇਬ੍ਰੇਰੀ ਵੀ ਬਣੂਗੀ ਸਾਰਾ ਕੁਝ ਨਸਲ ਸੁਹੂਲਤਾ 1 ਰੁਪਿਆ ਵੀ ਇੱਧਰ ਉੱਧਰ ਨਹੀਂ ਹੋਣਾ ਕਿਉਂਕਿ ਉਹਨਾਂ ਦੇ ਨਾਂ ਤੇ ਜੇ ਜੇ ਭਗਤ ਸਿੰਘ ਦੇ ਪੈਸਿਆਂ 'ਚੋਂ ਵੀ ਕੋਈ ਪੈਸੇ ਖਾ ਗਿਆ ਉਦੋਂ ਬੜਾ ਪਾਪੀ ਕੌਣ ਹੋਊਗਾ ਇਹ ਜੇ ਜੋ ਭਗਤ ਸਿੰਘ ਦੇ ਨਾਂ ਤੇ ਜਾਰੀ ਹੋਏ ਪੈਸਿਆਂ 'ਚੋਂ ਵੀ ਕੋਈ ਪੈਸੇ ਖਾ ਗਿਆ ਇਹ ਖਾ ਜਾਂਦੇ ਐ ਐਡੀ ਕੋ ਹਰਾਨੀ ਵਾਲੀ ਗੱਲ ਨਹੀਂ ਵੀ ਖਾਂਦਾ ਨਹੀਂ ਕੋਈ ਇਹ ਸੀ ਇਦਾਂ ਦੇ ਕੱਪੜਾ ਚੋਂ ਪੈਸੇ ਖਾ ਜਾਂਦੇ ਐ ਇਹ ਨਹੀਂ ਛੱਡਦੇ ਉਹ ਕਾਬਤ ਸੀ ਨਾ ਡੈਨ ਵੀ ਸੱਤ ਘਰ ਛੱਡ ਦਿੰਦੇ ਐ ਇਹ ਤਾਂ ਇੱਕ ਵੀ ਨਹੀਂ ਛੱਡਦੇ ਆਪਦੇ ਭਰਾ ਦਾ ਆਪਦੇ ਚਾਚੇ ਦਾ ਆਪਦੇ ਤਾਏ ਦਾ ਆਪਦੇ ਮਾਮੇ ਦਾ ਵੀ ਘਰ ਵੀ ਨਹੀਂ ਛੱਡਦੇ ਤੁਸੀਂ ਕਰਕੇ ਹੁਣ ਆਪਣੀ ਇੱਕੋ ਹੀ ਜ਼ਿੰਮੇਵਾਰੀ ਹੈ ਇੱਕ ਤਾਂ ਜਿਹੜਾ ਕਲੰਕ ਲੱਗਿਆ ਚਿੱਟੇ ਵਾਲਾ ਇਹਨੂੰ ਧੋਣਾ ਹੈ ਸਾਥ ਦੇ ਰਹੇ ਹੋ ਤੁਸੀਂ ਬਹੁਤ ਜ਼ਿਆਦਾ ਪੰਚਾਇਤਾਂ ਬਹੁਤ ਸਾਥ ਦੇ ਰਹੀਆਂ ਨੇ ਮਤੇ ਪਾ ਕੇ ਦੇ ਰਹੀਆਂ ਨੇ ਯੁੱਧ ਨਸ਼ੇ ਵਿਰੁੱਧ ਅਪਾ ਛੇੜਿਆ ਹੋਇਆ ਇੱਕ ਛੋਟੀ ਜੀ ਸ਼ਰਧਾਂਜਲੀ ਹੋਊਗੀ ਉਹਨਾਂ ਨੂੰ ਸ਼ਹੀਦਾਂ ਨੂੰ بڑے بڑے ਬੰਦੇ ਫੜੇ ਜਾ ਰਹੇ ਨੇ ਔਰ بڑے بڑے ਬੰਦੇ ਜਦੋਂ ਫੜੇ ਜਾ ਰਹੇ ਨੇ ਤਾਂ بڑے بڑے ਬੰਦੇ ਉਹਨਾਂ ਦੀ ਹਮਾਇਤ ਚਾ ਰਹੇ ਨੇ ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਤੇ ਕੌਣ ਰਲੇ ਹੋਏ ਸੀ ਇਹ ਹਮਾਇਤ ਕਰ ਰਹੇ ਨੇ ਉਹਨਾਂ ਦੀ ਇਹ ਤਾਂ ਲੱਗ ਗਿਆ ਨਾ ਪਤਾ ਹੁਣ ਪੰਜਾਬ ਨੂੰ ਵੀ ਕੌਣ ਕੌਣ ਮਿਲੇ ਹੋਏ ਸੀ ਹੁਣ ਇਹਨਾਂ ਕੋਲ ਇਹ ਹੈ ਤੁਸੀਂ ਫਿਰ ਇੰਨਾ ਟਾਈਮ ਕਿਉਂ ਲਾਤਾ ਉਹ ਭਾਈ ਕੇਸ ਹੀ ਇੰਨੇ ਖਰਾਬ ਕਰ ਗਏ ਸੀ ਸਾਨੂੰ ਠੀਕ ਕਰਨ ਨੂੰ ਟਾਈਮ ਲੱਗ ਗਿਆ ਪਰ ਜਦੋਂ ਅਸੀਂ ਕਰ ਲਿਆ ਫੇਠੀਕ ਹੁਣ ਕੋਈ ਬਖਸ਼ਿਆ ਨਹੀਂ ਜਾਊਗਾ ਹੁਣ ਕੋਈ ਬਚੂਗਾ ਨਹੀਂ ਹੁਣ ਤਾਂ ਗਜਮ ਤਿਆਰ ਨੇ ਸਾਰਿਆਂ ਦੇ ਤਿਆਰ ਨੇ ਕਿਸੇ ਦਾ ਕਿਸੇ ਚਾ ਕਿਸੇ ਦਾ ਕਿਸੇ ਚ ਬੜੇ ਤਰੀਕਿਆਂ ਨਾਲ ਇਹਨਾਂ ਨੇ ਲੁੱਟਿਆ ਤਸ਼ਹੀਦ ਅਜ਼ਮ ਪਾਕ ਸਿੰਘ ਵਰਨ ਨੂੰ ਸੱਚੀ ਸ਼ਰਧਾਂਜਲੀ ਇਹ ਹੋਊਗੀ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲੀਏ ਰੰਗਲਾ ਪੰਜਾਬ ਬਣਾ ਲੀਏ ਹੱਸਦਾ ਖੇੜਦਾ ਪੰਜਾਬ ਬਣਾ ਲੀਏ ਗੁਰੂਆਂ ਪੀਰਾਂ ਫਕੀਰਾਂ ਸ਼ਹੀਦਾਂ ਦੀ ਤਰਤੀ ਹੈ ਇਸ ਤੋਂ ਵੱਡੀਆਂ ਤਾਂ ਉਦਾਹਰਨਾਂ ਹੀ ਹੈ ਨਹੀਂ ਇਸ ਤੋਂ ਵੱਡੀਆਂ ਦੁਨੀਆਂ ਦੇ ਵਿੱਚ ਉਦਾਹਰਨਾਂ ਹੈ ਨਹੀਂ ਕੁਰਬਾਨੀਆਂ ਦੀ 5 ਸਾਲ ਤੇ 7 ਸਾਲ ਦੇ ਬੱਚਿਆਂ ਦੀ ਕੁਰਬਾਨੀ ਦੀ ਹਾਈ ਨਹੀਂ ਉਦਾਹਰਨ ਦੁਨੀਆਂ ਤੇ ਛੋਟੇ ਸਾਬ ਜਦਿਆਂ ਦੀ ਜਿਹੜੀ ਮਿਲਦੀ ਸਾਂ ਔਰ ਕਿਸ ਜ਼ਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਕਿ ਜਦੋਂ ਕੰਦ ਗੋਡਿਆਂ ਤੱਕ ਪਹੁੰਚ ਗਈ ਤਾਂ ਸੂਬਾ ਸਰੰਦ ਕਹਿੰਦਾ ਇੱਟ ਨਹੀਂ ਛਿੱਲਣੀ ਅਰਾਦਾ ਸਿੱਧਾ ਕਰਨਾ ਹੈ ਇੱਟ ਨਹੀਂ ਛਿੱਲਣੀ ਗੋਡੇ ਛਿੱਲੋ ਚਾਰੇ ਵਾਏ ਗੁਰੂ ਦਾ ਜਾਪ ਕਰੀਗੇ ਗੁਰੂ ਸਾਹਿਬ ਦੇ ਫਰਜੰਦ ਸੀ ਕਹਿੰਦੇ ਇੱਕ ਖੂਨ ਸਰਵੰਸਦਾਨੀ ਦਾ ਖੂਨ ਹੈ ਇਹ ਕਰ ਲਓ ਜਿੰਨੇ ਜਨਮ ਕਰਨੇ ਨੇ ਕਰਨੇ ਇਹ ਜਿਹੜੀਆਂ ਧਾਰਨਾ ਕਿਤੇ ਦੁਨੀਆ 'ਚ ਮਿਲ ਜਾਣਗੀਆਂ ਪੜ ਲਓ ਦੁਨੀਆ ਦੀ ਹਿਸਟਰੀ ਪੜ ਲਓ ਵੱਡੇ ਹਿਸਟੋਰੀਅਨ ਜਿਹੜੇ ਨੇ ਉਹਨਾਂ ਨੂੰ ਬੁਲਾ ਲੈਨੇ ਆ ਦੇ ਦੇਣਗੇ ਇਗਜ਼ਾਮਪਲ ਕੋਈ ਇਦਾਂ ਦੀ ਇੱਕ ਇੱਕ ਸਾਡੇ ਕੋਲ ਹਜ਼ਾਰਾਂ ਨੇ ਸੁਬੀਰੋ ਯਾਦ ਕਰੋ ਉਹਨਾਂ ਨੂੰ ਯਾਦ ਰੱਖਿਆ ਕਰੋ ਭੁੱਲਿਆ ਨਾ ਕਰੋ ਕੱਲਾ 23 ਮਾਰਚ 28 ਸਤੰਬਰ ਦੀ ਹਮੇਸ਼ਾ ਹੀ ਦਿਲਾਂ ਚ ਬਸਦੇ ਰਹਿਣੇ ਚਾਹੀਦੇ ਆ। ਔਰ ਉਹਨਾਂ ਦੀ ਯਾਦ ਚ ਕੋਈ ਮੰਗ ਪੱਤਰ ਜਾਂ ਉਹ ਤਾਂ ਮੈਂ ਮੰਨਦਾ ਹੀ ਨਹੀਂ। ਸ਼ਹੀਦ ਆਜ਼ਮ ਦੀ ਯਾਦ ਚ ਕੋਈ ਚੀਜ਼ ਬਣਾਉਣ ਵਾਸਤੇ ਮੰਗ ਪੱਤਰ ਦੇਣਾ ਪਊਗਾ ਜੀ। ਜਿਨ੍ਹਾਂ ਨੇ ਮੋਲਕ ਲੈ ਕੇ ਦਿੱਤਾ ਉਹ ਮੰਗ ਪੱਤਰ ਦੇਣਗੇ। ਹੱਕ ਪੱਤਰ ਉਹਨਾਂ ਦਾ ਹੱਕ ਪੱਤਰ। ਮੈਂ ਕਦੇ ਮਨਾ ਨਹੀਂ ਕਰਦਾ ਜੀ। ਜਿੱਥੇ ਵੀ ਸ਼ਹੀਦ ਆਜ਼ਮ ਦਾ ਕੋਈ ਕਿਸੇ ਨੇ ਕੋਈ ਯਾਦਗਾਰ ਬਣਾਉਣੀ ਆ ਜਾਂ ਕੁਝ ਬਣਾ ਮੈਂ ਆਉਂ ਸਾਈਨ ਕਰ ਦਿੰਦਾ ਲੈ ਜਾ ਬਣਾ ਦਿਓ ਪਰ ਸੱਚੇ ਦਿਲੋਂ ਬਣਾ ਦਿਓ ਮੁਹਾਲੀ ਵਾਲੇ 에어ਪੋਰਟ ਤੇ 30 ਫੁੱਟ ਉੱਚਾ ਕਾਸ਼ੀ ਦਾ ਬੁੱਤ ਲੱਗਿਆ ਹੋਇਆ ਦੇਖਿਆ ਹੋਣਾ ਕਿਸੇ ਨੇ ਬਹੁਤੇ ਨੇ ਜੋ ਜਾਣਦੇ ਆਪਾਂ 에어ਪੋਰਟ ਨੂੰ ਜਾਣਦੇ ਆ ਇਹ ਹੀ ਚਾਹਦੇ ਮੈਨੂੰ ਤਾਂ ਆਪਣੇ ਐ ਲੱਗੀ ਜਾਂਦਾ ਰਹਿੰਦਾ ਕਿ ਜਿਹੜਾ ਭਗਤ ਸਿੰਘ ਨੇ ਸਾਡੇ ਸਿਰ ਕਰਜ਼ਾ ਚੜਿਆ ਹੋਇਆ ਹੈ ਉਤਾਰਤਾ ਨਹੀਂ ਸਕਦੇ ਪਰ ਥੋੜਾ ਬਹੁਤ ਜੋਗ ਵਿਦਾਨ ਪਾ ਸਕਦੇ ਆ ਕਿ ਭਾਈ ਅਸੀਂ ਆ ਕਰ ਸਕਦੇ ਆ ਜੀ ਆ ਕਰ ਸਕਦੇ ਸੀ ਸਾਡੇ ਕੋਲ ਕਲਮ ਸੀ ਅਸੀਂ ਆ ਕਰ ਸਕਦੇ ਸੀ ਕੋਈ ਅਗਲੀਆਂ ਪੀੜ੍ਹੀਆਂ ਲਾਂਭਾ ਤਾਂ ਨਹੀਂ ਦੇਣਗੇ ਹਨਾ ਵੀ ਜਦੋਂ ਤੁਸੀਂ ਸੀਗੇ ਤੁਸੀਂ ਕੀ ਕੀਤਾ ਫਿਰ ਉਹਨਾਂ ਨੂੰ ਭੁੱਲ ਜਾਓ ਉਹ ਤਾਂ ਭੁੱਲ ਜਾਓ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਉਹਨਾਂ ਨੂੰ ਤਾਂ ਜਨਮ ਦਿਨ ਨਹੀਂ ਪਤਾ ਜਨਾਬ ਪਹਿਲੀ ਹੋਈ ਵਿਧਾਨ ਸਭਾ ਜਿੱਥੇ ਮੈਂ ਪੁੱਛ ਲਿਆ ਸੀ ਪਹਿਲੀ ਹੀ ਵਿਧਾਨ ਸਭਾ ਚ ਰਾਜਾ ਬੜਿੰਗ ਨੂੰ ਕਿ ਤੈਨੂੰ ਪਤਾ ਕਿ ਭਗਤ ਸਿੰਘ ਦਾ ਜਨਮ ਦਿਨ ਕਦੋਂ ਆਇਆ ਕਹਿੰਦਾ ਮੈਨੂੰ ਪਤਾ ਨਹੀਂ ਕੀ ਪੜੀ ਗਏ ਹਾਂ ਫਿਰ ਦੇਸ਼ ਦੇ ਕਾਂਗਰਸ ਦੇ ਨੈਸ਼ਨਲ ਦੇ ਯੂਥ ਦੇ ਪ੍ਰਧਾਨ ਰਹੇ ਨੇ ਤੇਨੂੰ ਭਗਤ ਸਿੰਘ ਦਾ ਜਨਮ ਦਿਨ ਨਹੀਂ ਪਤਾ ਇਹਨਾਂ ਤੋਂ ਕੀ ਉਮੀਦ ਕਰ ਲਓਗੇ ਤੁਸੀਂ ਇਹਨਾਂ ਨੂੰ ਤਾਂ ਆਪਦਿਆਂ ਦੇ ਪਤਾ ਹੈ ਮੇਰਾ ਦਾਦਾ ਮੇਰਾ ਚਾਚਾ ਮੇਰਾ ਸਾਲਾ ਮੇਰਾ ਭਤੀਜਾ ਮੇਰਾ ਜੀਜਾ ਬਸ ਆਹੀ ਚੀ ਚੱਲ ਜਾਂਦੀ ਹੋਰ ਕੋਈ ਨਹੀਂ ਹੈਗਾ ਤੇ ਔਰ ਊਦਮ ਸਿੰਘ ਦੀ ਵਰਸੀ 31 ਜੁਲਾਈ ਨੂੰ ਆਉਗੀ ਆ ਹੁਣ ਊਦਮ ਸਿੰਘ ਦੀ ਵਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ ਜਨਰਲ ਡਾਇਰ ਨੂੰ ਵੀ ਰੋਟੀ ਖਵਾਈ ਹੋਈ ਹੈ ਉਸੇ ਦਿਨ ਜਲਿਆਂ ਵਾਲੇ ਬਾਗ ਦੀ ਘਟਨਾ ਤੋਂ 2 ਘੰਟਿਆਂ ਬਾਅਦ 1000 ਤੋਂ ਵੱਧ ਬੰਦਾ ਮਾਰ ਕੇ 2000 ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ ਪਾਣੀ ਉਹ ਖੂਹ ਭਰ ਗਿਆ ਉਹਦੇ ਨਾਲ ਲਾਸ਼ਾਂ ਨਾਲ ਤੇ ਖੂਨ ਨਾਲ ਤੇ ਰੋਟੀ ਉਹਨਾਂ ਦੇ ਘਰੇ ਖਾ ਰਹੇ ਸੀ ਜਿਨ੍ਹਾਂ ਨੂੰ ਆਪਾਂ ਹੁਣ ਚਟਿਆਂ ਦੇ ਵਪਾਰੀ ਕਹਿੰਦੇ ਆ ਉਦਮ ਸਿੰਘ ਨੂੰ ਵੀ ਮਥਾ ਟੇਕ ਜਾਂਦੇ ਆ ਉਹਨੂੰ ਵੀ ਰੋਟੀਆਂ ਖਵਾਈ ਗਏ ਇਹ ਕਿੱਧਰ ਨੇ ਭਾਈ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਕਿਸੇ ਵਾਸਤਾ ਖੜਜੋ ਦੋਜੀਆਂ ਵਾਲੇ ਮੋਟਰਸਾਈਕਲ ਵਾਂਗ ਜਿੱਧਰ ਮਰਜ਼ੀ ਟੇਢੇ ਕਰ ਦੋ ਉਧਰ ਹੀ ਖੜ ਜੰਨੇ ਹੋ। ਔਰ ਦੂਜੇ ਕੱਲ ਪਰਸੋ ਹਮਾਇਤ ਕਰ ਰਹੇ ਸੀ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਹੈ। ਕੈਪਟਨ ਮਰਿੰਦਰ। ਅੱਛਾ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਮਨਜੀਠੀ ਨੂੰ ਜੇਲ੍ਹ ਚ ਕਰਕੇ। ਉਹੀ ਮਨੁੱਖ ਰਹਿ ਗਿਆ ਅਸੀਂ ਤਾਂ ਡੰਗਰੀ ਆਂ। ਅਧਿਕਾਰ ਤਾਂ ਉਹਨਾਂ ਦੇ ਹੀ ਐ ਬਾਸੀ ਤਾਂ ਪਸ਼ੂ ਆਪਾਂ ਤਾਂ। ਪੇਡਾਂ ਬੱਕਰੀਆਂ ਪਾਉਂਦਾ ਆਪਣੇ ਅਧਿਕਾਰਤ ਕੋਰ ਨਹੀਂ ਆਗੇ ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ ਉਹਨਾਂ ਦੀ ਹਿਸਟਰੀ ਸੁਣ ਲਓ ਮੈਨੂੰ ਪੱਤਰਕਾਰਾਂ ਨੇ ਕਿਤੇ ਟੀਵੀ ਚੱਲ ਚੱਲ ਰਹੀ ਸੀ ਡਿਬੇਟ ਲਾਈਵ ਸੀ ਉਹ ਕਹਿੰਦੇ ਸਾਡਾ ਰੈਪਿਡ ਫਾਇਰ 라운ਡ ਹੈ ਕਿ ਅੱਛਾ ਜੀ ਕਹਿੰਦੇ ਹੁਣੇ ਤੇਰਾ ਨਾਮ ਲਵਾਂਗੇ ਕਿਸੇ ਬੰਦੇ ਦਾ ਉਹਦੇ ਬਾਰੇ ਤੂੰ ਦੱਸਣਾ ਕੁਝ ਵੀ ਬੋਲਣਾ ਮੈਨੂੰ ਦੱਸੋ ਜੀ ਕਹਿੰਦੇ ਵੀ ਸੁਖਵੀਰ ਬਾਦਲ ਮੈਂ ਕਹਾਂ ਜੀ ਪਹਾੜਾਂ ਵਾਲੇ ਅੰਗਰੇਜ਼ੀ ਸਕੂਲਾਂ ਚ ਪੜੇ ਨੇ ਪੰਜਾਬ ਦੇ ਵਾਰਿਸ ਬਣਨਾ ਚਾਹੁੰਦੇ ਨੇ ਨਾ ਪੰਜਾਬੀ ਲਿਖਣੀ ਆਉਂਦੀ ਐ ਨਾ ਪੜ੍ਹਨੀ ਆਉਂਦੀ ਐ ਨਾ ਬੋਲਣੀ ਆਉਂਦੀ ਐ ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਮੈਂ ਕਹਾਂ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਤੇ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਵਿਜਲੀ ਕਾਲੀ ਦਲ ਦਾ ਰਾਜ ਆ ਗਿਆ ਤਾਂ ਕਾਲੀ ਦਲ ਨਾਲ ਸੀ ਅੱਜ ਕੱਲ ਭਾਜਪਾ ਦਾ ਰਾਜ ਆਈ ਭਾਜਪਾ ਨਾਲ ਨੇ ਲੋਕਾਂ ਨਾਲ ਤਾਂ ਨਾ ਕਰੇ ਦੇਖੇ ਨਹੀਂ ਇਹ ਕਹਿੰਦੇ ਬੜਾ ਔਖਾ ਸਵਾਲ ਪਤਾ ਭਗਵਾਨਤਮਾਨ ਮੈਂ ਕੀ ਬੋਲਾਂ ਤੁਹਾਡੇ ਬਾਰੇ ਮੈਂ ਕਹਾਂ ਜੀ ਦੋ ਗੱਲਾਂ ਕਹੂੰਗਾ ਇੱਕ ਭਗਤ ਸਿੰਘ ਦਾ ਸ਼ੇਰ ਹੈ ਕਿ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀ ਕੋ ਮਹਿਬੂਬ ਬਣਾ ਲਿਆ ਜਾਏ ਇੱਕ ਮੈਂ ਕਹੇ ਕਹੂੰਗਾ ਕਿ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਫਿਰ ਬੱਲੇ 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 ਇਹ ਇਹਨਾਂ ਦੇ ਕਰਤਾਰ ਨੇ ਜੀ ਸੋ ਇਸ ਕਰਕੇ ਤੁਸੀਂ ਸਮਝਦਾਰ ਚੰਗੇ ਲੋਕ ਹੋ ਜਿਹੜੇ ਇੱਥੇ ਪਹੁੰਚੇ ਹੋ ਇਹਦਾ ਮਤਲਬ ਹਿਸਟਰੀ ਦੇ ਵੀ ਜਾਣੂ ਹੋ ਦੇਸ਼ ਨੂੰ ਵੀ ਪਿਆਰ ਕਰਦੇ ਹੋ ਪੰਜਾਬ ਨੂੰ ਵੀ ਪਿਆਰ ਕਰਦੇ ਹੋ ਜਿਉਂਦੇ ਵਸਦੇ ਰਹੋ ਔਰ ਐਸੀ ਤਰ੍ਹਾਂ ਅਗਲੀਆਂ ਪੀੜ੍ਹੀਆਂ ਤੱਕ ਆਪਣਾ ਮੈਸੇਜ ਸੁਨੇਹਾ